ਸਾਡੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਮੁਰਦਾਬਾਦ। ਨਵੇਂ ਫੌਜਦਾਰੀ ਕਾਲੇ ਕਾਨੂੰਨ ਲਿਆਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜੀਰਾ ਵਿਖੇ ਕੱਢਿਆ ਗਿਆ ਟਰੈਕਟਰ ਮਾਰਚ, ਕੇਂਦਰ ਸਰਕਾਰ ਖਿਲਾਫ ਕੱਢਿਆ ਗਿਆ ਟਰੈਕਟਰ ਮਾਰਚ, ਆਪਣੀਆਂ ਮੰਗਾਂ ਪੂਰੀਆਂ ਨਾ ਹੋਣ ਦੇ ਰੋਸ ਵਿੱਚ ਕੱਢਿਆ ਗਿਆ ਟਰੈਕਟਰ ਮਾਰਚ। ਅੱਜ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਦਾਣਾ ਮੰਡੀ ਜੀਰਾ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਅਤੇ ਪਿੰਡਾਂ ਵਿੱਚੋਂ ਇੱਕ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ। ਟਰੈਕਟਰ ਮਾਰਚ ਦੀ ਅਗਵਾਈ ਸੂਬਾ ਪ੍ਰਧਾਨ ਬਲਦੇਵ ਸਿੰਘ ਜੀਰਾ ਵੱਲੋਂ ਕੀਤੀ ਗਈ। ਬਲਦੇਵ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਿੱਥੇ ਇੱਕ ਪਾਸੇ ਪੂਰਾ ਦੇਸ਼ 15 ਅਗਸਤ ਨੂੰ ਆਜ਼ਾਦੀ ਦਿਹਾੜੇ ਵਜੋਂ ਮਨਾ ਰਿਹਾ ਹੈ, ਉੱਥੇ ਹੀ ਅੱਜ ਉਹਨਾਂ ਵੱਲੋਂ ਪੂਰੇ ਦੇਸ਼ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਐਮਐਸਪੀ ਨੂੰ ਲੈ ਕੇ ਮੰਨੀਆਂ ਗਈਆਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਅਤੇ ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਜੋ ਭਾਰਤੀ ਕਾਨੂੰਨਾਂ ਦੇ ਵਿੱਚ ਬਦਲਾਅ ਕੀਤੇ ਗਏ ਹਨ, ਉਹ ਕਾਨੂੰਨ ਕਿਤੇ ਨਾ ਕਿਤੇ ਆਮ ਲੋਕਾਂ ਦੇ ਲਈ ਖਤਰਨਾਕ ਹਨ, ਜਿਨ੍ਹਾਂ ਦੇ ਵਿਰੋਧ ਵਿੱਚ ਅੱਜ ਉਹਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। Jnews punjabi ਲਈ ਜੀਰਾ ਤੋਂ ਸਤੀਸ਼ ਵਿਜ ਦੀ ਰਿਪੋਰਟ।
ਜਿਹੜਾ ਮਾਰਚ ਆ, ਇਹਦੀ ਜਿਹੜੀ ਸ਼ੰਭੂ ਤੇ ਖਨੌਰੀ। ਮੈਂ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਜਿਹੜਾ ਅਸੀਂ ਇਹ ਟਰੈਕਟਰ ਮਾਰਚ ਕਰ ਰਹੇ ਹਾਂ, ਇਹ ਅਸੀਂ ਪੂਰੇ ਦੇਸ਼ ਵਿੱਚ ਕਰ ਰਹੇ ਹਾਂ, ਕਿਉਂਕਿ ਜਿਹੜੇ ਸਾਡੇ ਮੋਰਚੇ ਚੱਲ ਰਹੇ ਆ ਲਗਾਤਾਰ 13 ਫਰਵਰੀ ਤੋਂ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ, ਉੱਥੇ ਕਾਲ ਦਿੱਤੀ ਹੋਈ ਆ, ਕਿਉਂਕਿ ਐਮਐਸਪੀ ਤੇ ਜਿਹੜੀਆਂ ਹੋਰਨਾਂ ਲਖੀਮਪੁਰ ਖੀਰੀ ਵਰਗੀਆਂ ਮੰਗਾਂ ਸਾਡੀਆਂ ਲਗਾਤਾਰ ਲਮਕ ਰਹੀਆਂ ਵਾ, ਸਰਕਾਰ ਉਹਨਾਂ ਤੇ ਕੋਈ ਗੱਲਬਾਤ ਨਹੀਂ ਕਰ ਰਹੀਗੀ। ਉਹਦੇ ਸਬੰਧ ਵਿੱਚ ਤੇ ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਸਾਡਾ ਮੋਰਚਾ ਚੱਲ ਰਿਹਾ ਵਾ ਤੇ ਮੋਰਚਾ ਮੰਗਾਂ ਮੰਨੇ ਜਾਣ ਤੱਕ ਜਾਰੀ ਰਹੂਗਾ, ਅੱਜ ਪੂਰੇ ਦੇਸ਼ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਇਸ ਦੇ ਨਾਲ ਹੀ ਜਿਹੜੇ ਹੁਣ ਫੌਜਦਾਰੀ ਕਾਨੂੰਨ ਜਿਹੜੀ ਸੋਧਾਂ ਕਰਕੇ ਸਰਕਾਰ ਕਹਿ ਤਾਂ ਐ ਰਹੀ ਆ ਵੀ ਅਸੀਂ ਅੰਗਰੇਜ਼ਾਂ ਦੇ ਕਾਨੂੰਨ ਜਿਹੜੇ ਆ ਉਹ ਪਾਸੇ ਕਰਕੇ ਜਿਹੜੇ ਆਪਦੇ ਦੇਸ਼ ਦੇ ਕਾਨੂੰਨ ਲੈ ਕੇ ਆਏ ਆ, ਪਰ ਜਦੋਂ ਉਹਨਾਂ ਦੀ ਘੋਖ ਪੜਤਾਲ ਕਰੀ ਆ ਤੇ ਉਹ ਜਿਹੜੇ ਕਾਨੂੰਨ ਆ ਉਹ ਇੰਨੇ ਖਤਰਨਾਕ ਆ ਲੋਕਾਂ ਵਾਸਤੇ, ਕਿਉਂਕਿ ਆਪਾਂ ਜਾਣਦੇ ਕਿ ਹੁਣ ਤੱਕ ਜਿਹੜੇ ਅੰਗਰੇਜ਼ ਕਾਨੂੰਨ ਬਣਾਏ ਗਏ ਆ, ਇਹ ਅੰਗਰੇਜ਼ਾਂ ਦੇ ਬਣਾਏ ਕਾਨੂੰਨ ਹੀ ਹੁਣ ਤੱਕ ਚੱਲਦੇ ਰਹੇ ਆ। 1947 ਦੀ ਇੱਕ ਇਹੋ ਜਿਹੀ ਘਟਨਾ ਵਾ ਵੀ ਇੱਕ ਤਰਫ ਦਾ ਨਹਿਰੂ ਆਜ਼ਾਦੀ ਦਾ ਐਲਾਨ ਕਰ ਰਿਹਾ ਸੀਗਾ, ਉਸੇ ਆਜ਼ਾਦੀ ਵਾਲੇ ਦਿਨ ਉਸੇ ਸਮੇਂ ਇੱਕ ਵਿਅਕਤੀ ਚੇਨਈ ਦੀ ਜੇਲ੍ਹ ਦੇ ਵਿੱਚ ਖੜ ਕੇ ਗੋਰਿਆਂ ਦੇ ਉਲਟ ਤੇ ਆਜ਼ਾਦੀ ਦੇ ਹੱਕ ਦੇ ਵਿੱਚ ਭਾਸ਼ਣ ਦੇ ਰਿਹਾ ਸੀ ਕੈਦੀਆਂ ਨੂੰ ਇਕੱਠਾ ਕਰਕੇ। ਤੇ ਤੁਸੀਂ ਹੈਰਾਨੀ ਦੀ ਗੱਲ ਹੋ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਉਸ ਬੰਦੇ ਤੇ ਪਰਚਾ ਪੈ ਗਿਆ। ਜਦੋਂ ਮਸਲਾ ਸੁਪਰੀਮ ਕੋਰਟ 'ਚ ਗਿਆ, ਤੇ ਉਹਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ ਮੈਂ ਤਾਂ ਦੇਸ਼ ਦੇ ਹੱਕ 'ਚ ਬੋਲ ਰਿਹਾ, ਅੰਗਰੇਜ਼ਾਂ ਦੇ ਉਲਟ ਬੋਲ ਰਿਹਾ ਸੀ, ਮੈਂ ਤਾਂ ਰੈਲੀ ਅੰਗਰੇਜ਼ਾਂ ਦੇ ਉਲਟ ਕਰ ਰਿਹਾ ਸੀ। ਤੇ ਸੁਪਰੀਮ ਕੋਰਟ ਨੇ ਉਹਨੂੰ ਕਿਹਾ ਵੀ ਬੇਸ਼ੱਕ ਤੂੰ ਅੰਗਰੇਜ਼ਾਂ ਦੇ ਉਲਟ ਕਰ ਰਿਹਾ ਸੀ, ਬੇਸ਼ੱਕ ਅੰਗਰੇਜ਼ ਚਲੇ ਗਏ, ਪਰ ਕਾਨੂੰਨ ਉਹੀ ਆ ਤੇ ਉਹੀ ਕਾਨੂੰਨ ਲਾਗੂ ਹੋ ਰਹੇ ਆ। ਹੁਣ ਜਿਵੇਂ ਜਿਵੇਂ ਤੁਸੀਂ ਦੇਖੋ, ਜਿਵੇਂ ਜਿਵੇਂ ਸਾਡੇ ਦੇਸ਼, ਬਾਹਰਲੇ ਮੁਲਕ ਵਿਕਸਿਤ ਹੋ ਰਹੇ ਆ, ਉਹ ਕੀ ਕਰ ਰਹੇ ਆ? ਉਹ ਆਪਦੇ ਕਾਨੂੰਨਾਂ ਨੂੰ ਲੋਕ ਪੱਖੀ ਬਣਾ ਰਹੇ ਆ, ਲਗਾਤਾਰ ਸੋਧਾਂ ਕਰਕੇ ਲੋਕਾਂ ਵਾਸਤੇ ਨਰਮ ਬਣਾ ਰਹੇ ਆ। ਪਰ ਸਾਡੇ ਦੇਸ਼ ਦੀ ਬਦਕਿਸਮਤੀ ਆ ਕਿ ਆਜ਼ਾਦੀ ਤੋਂ ਇੰਨੇ ਸਾਲ ਬਾਅਦ ਵੀ ਜਿਹੜੇ ਅੰਗਰੇਜ਼ਾਂ ਦੇ ਕਾਨੂੰਨਾਂ ਨਾਲੋਂ ਵੀ ਕਿਤੇ ਸਖਤ ਕਾਨੂੰਨ ਜਿਹੜੇ ਆ, ਉਹ ਹੁਣ ਲੈ ਕੇ ਆਏ ਆ। ਜਿਸ ਤਰ੍ਹਾਂ ਮੋਟੇ ਤੌਰ ਤੇ ਜਿਵੇਂ ਆਪਾਂ ਕਹਿ ਲਈਏ ਵੀ ਪਹਿਲਾਂ ਜੇ ਕੋਈ ਪੁਲਿਸ ਰਿਮਾਂਡ ਦੇ ਵਿੱਚ ਬੰਦਾ ਜਾਂਦਾ ਸੀਗਾ, 15 ਦਿਨ ਦਾ ਰਿਮਾਂਡ ਹੁੰਦਾ ਸੀ, ਚਾਹੇ ਜੱਜ 5 ਦਿਨਾਂ ਦਾ ਦੇ ਦੇਵੇ, 7 ਦਿਨਾਂ ਦਾ ਦੇ ਦੇਵੇ। ਪਰ ਹੁਣ ਉਹ ਰਿਮਾਂਡ, ਇੱਕ ਵਾਰੀ ਰਿਮਾਂਡ ਜਦੋਂ ਖਤਮ ਹੋ ਜਾਂਦਾ ਸੀ, ਦੁਬਾਰਾ ਉਸ ਕੇਸ ਦੇ ਵਿੱਚ ਪੁਲਿਸ ਰਿਮਾਂਡ ਤੇ ਨਹੀਂ ਜਾ ਸਕਦੀ ਸੀ। ਪਰ ਹੁਣ ਕੀ ਆ, ਹੁਣ ਉਲਟ ਕਰਤਾ ਵੀ 60 ਦਿਨਾਂ ਦੇ ਵਿੱਚ ਵਿੱਚ ਜਦੋਂ ਮਰਜ਼ੀ ਰਿਮਾਂਡ ਲੈ ਸਕਦਾ। ਸੋ ਇਹੋ ਜਿਹੇ ਹੋਰ ਕਾਨੂੰਨ ਦੇ ਵਿੱਚ ਬਹੁਤ ਸਾਰੀਆਂ ਸੋਧਾਂ ਕਰਤੀਆਂ ਜਿਹੜਾ ਵਿਸਤਾਰ ਕਰਨ ਦੀ ਲੋੜ ਆ, ਜਿਹਦੇ ਕਰਕੇ ਅੱਜ ਕਾਪੀਆਂ ਵੀ ਸਾੜਾਂਗੇ ਤੇ ਟਰੈਕਟਰ ਮਾਰਚ ਵੀ ਕਰਾਂਗੇ।